ਮਿੱਤਰੋ, ਨੀਲੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ। ਜਿਹੜੀ ਘੋੜੀ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਇਹ ਫੋਰ ਸੇਲ ਆ ਘੋੜੀ। ਇਹਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਮੁੱਲ ਆ ਜਿਹੜਾ ਉਹ ਵੀ ਆਪਾਂ ਵੀਡੀਓ 'ਚ ਤੁਹਾਨੂੰ ਦੱਸਾਂਗੇ ਘੋੜੀ ਦਾ। ਤੇ ਜਿੰਨੀ ਡਿਟੇਲ ਆ ਸਾਰੀ ਬਾਈਆਂ ਨੇ ਪੂਰੀ ਐਨ ਜ਼ਿੰਮੇਵਾਰੀ ਨਾਲ ਦੱਸੀ ਆ ਵੀ ਬਾਈ ਕਹਿੰਦੇ ਵੀ ਆਪਣੀ ਜ਼ਿੰਮੇਵਾਰੀ ਆ, ਜਿੰਨੀ ਡਿਟੇਲ ਦੱਸਾਂਗੇ ਓਨੀ ਨਿਕਲੂਗੀ। ਤੇ ਇਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅੱਗੇ ਵੀਡੀਓ 'ਚ। ਬਾਕੀ ਜਿਹੜੇ ਨਵੇਂ ਮਿੱਤਰ ਪਿਆਰੇ ਆਪਣੇ ਚੈਨਲ ਤੇ ਵੀਡੀਓ ਵੇਖਦੇ ਨੇ ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਵੀਡੀਓ ਜਿਹੜੀ ਅੱਗੇ ਨਵੇਂ ਮਿੱਤਰ ਪਿਆਰਿਆਂ ਤੱਕ, ਕੋਈ ਘੋੜੀ ਭਾਲਦਾ ਹੁੰਦਾ ਚੰਬੀ ਜਾਂ ਉਹਦੇ ਤੱਕ ਵੀਡੀਓ ਪਹੁੰਚ ਸਕੇ। ਤੇ ਐਂਡ ਤੇ ਆਪਣਾ ਨੰਬਰ ਚੱਲ ਰਿਹਾ ਹੁੰਦਾ ਵੀਡੀਓ ਦੇ, ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਗੱਲ ਕਰਦੇ ਹਾਂ ਇਸ ਨੀਲੀ ਚੰਬੀ ਘੋੜੀ ਦੀ ਜਿਹੜੀ ਸਕਰੀਨ ਤੇ ਵੇਖ ਰਹੇ ਹੋ। ਪਹਿਲਾਂ ਤਾਂ ਚਾਲ ਚੈੱਕ ਕਰੋ ਘੋੜੀ ਦੀ, ਬਹੁਤ ਸੋਹਣੀ ਚਾਲ ਚੱਲਦੀ ਆ ਤੇ ਬਾਈਆਂ ਨੇ ਬਹੁਤ ਸ਼ੌਂਕ ਨਾਲ ਰੱਖੀ ਹੋਈ ਆ ਘੋੜੀ। ਬਾਈ ਇਹਨੂੰ ਸੇਲ ਕਰਨੀ ਚਾਹੁੰਦੇ ਨੇ। ਤੇ ਨੀਲੀ ਚੰਬੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਚਿੱਟਾਪਨ ਬਹੁਤ ਜ਼ਿਆਦਾ ਆ ਘੋੜੀ ਦੇ ਵਿੱਚ। ਅਜਿਹੀ ਘੋੜੀ ਦੇ ਨੁਕਰਾ ਬੱਚਾ ਦੇਣ ਦੇ ਬਹੁਤ ਜ਼ਿਆਦਾ ਚਾਂਸ ਹੁੰਦੇ ਆ, ਜਿਵੇਂ ਕਿ ਪੇਟ ਵੀ ਚਿੱਟਾ ਇਹਦਾ, ਲੱਤਾਂ ਵਗੈਰਾ ਵੀ ਚਿੱਟੀਆਂ ਨੇ ਤੇ ਮੂੰਹ ਵੀ ਚਿੱਟਾ ਤੇ ਸੋਹਣੀ ਸੁਨੱਖੀ ਵੀ ਬਹੁਤ ਆ। ਤੇ ਚਾਲ ਚੂਲ ਤੁਸੀਂ ਚੈੱਕ ਕਰ ਸਕਦੇ ਹੋ ਘੋੜੀ ਦੀ, ਬਹੁਤ ਸੋਹਣੀ ਚਾਲ ਚੱਲਦੀ ਆ। ਤੇ ਇਹਦੀ ਹਾਈਟ ਆ ਦੋਸਤੋ ਜਿਹੜੀ 60 ਇੰਚ ਆ। ਬਾਈਆਂ ਨੇ ਜ਼ਿੰਮੇਵਾਰੀ ਦਿੱਤੀ ਆ ਪੂਰੀ, ਕਹਿੰਦੇ ਜਿੰਨੀ ਆਪਾਂ ਗੱਲ ਕਵਾਂਗੇ ਓਨੀ ਨਿਕਲੂ। ਸਾਰੇ ਪ੍ਰੂਫ ਨੇ ਘੋੜੀ ਦੇ ਗੱਭਣ ਕਰਾਈ ਦੇ ਵੀ। 60 ਇੰਚ ਹਾਈਟ ਆ ਘੋੜੀ ਦੀ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਕੋਈ ਵੀ ਗਲਤ ਭੌਰੀ ਨਹੀਂ ਹੈਗੀ ਘੋੜੀ ਦੇ। ਇਹ 2.5 ਮਹੀਨੇ ਦੀ ਗੱਭਣ ਚੈੱਕ ਪਾਸ ਆ। ਅਲੀ ਗੌਂਡਰ ਘੋੜਾ ਜਿਹੜਾ ਉਹਦਾ ਬੱਚਾ ਗਾ, ਉਸ ਘੋੜੇ ਤੋਂ ਬੱਚੇ ਤੋਂ ਇਹ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਚਾਲਾਂ ਇਹ 'ਚ ਸਾਰੀਆਂ ਨੇ, ਰੇਵੀਆ ਚਾਲ ਤੇ ਛੋਟੀ ਵੱਡੀ ਚਾਲ ਐਨ ਓਕੇ ਨੇ। ਬਾਕੀ ਚਾਲ ਆ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਘੋੜੀ ਚੱਲਦੀ ਗਰਦਨ ਚੱਕ ਕੇ ਤੁਰਦੀ ਆ, ਬਹੁਤ ਸੋਹਣੀ, ਕੱਲਾ ਕੱਲਾ ਪੈਰ ਧਰਦੀ ਆ ਤੇ ਘੋੜੀ ਚੰਗੀ ਆ ਦੋਸਤੋ। ਕਿਸੇ ਨੇ ਘਰੇ ਰੱਖਣ ਵਾਸਤੇ ਲੈਣੀ ਆ ਤਾਂ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਬਾਈ ਦਾ। ਤੇ ਬਾਈ ਘੋੜੀ ਦਾ ਮੁੱਲ ਕਰਦੇ ਨੇ 1,60,000 ਰੁਪਈਆ ਤੇ ਫਿਕਸ ਪ੍ਰਾਈਜ਼ ਹੀ ਆ। ਬਾਈ ਕਹਿੰਦੇ ਮਾਣ ਤਾਣ ਆਪਾਂ ਇਹਦੇ ਵਿੱਚੋਂ ਜ਼ਰੂਰ ਕਰ ਦਾਂਗੇ ਘੋੜੀ ਤੋਂ, ਘੋੜੀ ਦਾ ਜੇ ਕਿਸੇ ਨੇ ਖਰੀਦਣੀ ਆ ਬਾਈ ਨੇ। ਤੇ ਬਾਈਆਂ ਦਾ ਏਰੀਆ ਜਿਹੜਾ ਸ੍ਰੀ ਮੁਕਤਸਰ ਸਾਹਿਬ ਹੈ ਤੇ ਪਿੰਡ ਬਾਈਆਂ ਦਾ ਇਹਦਾ ਖੋਖਰ। ਤੇ ਜੇ ਕਿਸੇ ਨੂੰ ਚੰਗੀ ਲੱਗਦੀ ਆ ਘੋੜੀ, ਕੋਈ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਤੇ ਬਾਈ ਕਹਿੰਦੇ ਵੀ ਟਾਈਮ ਪਾਸ ਵਾਲਾ ਬੰਦਾ ਫੋਨ ਨਾ ਕਰੇ, ਜਿਹਨੇ ਘੋੜੀ ਲੈਣੀ ਆ ਤਾਂ ਉਹ ਬੇਝਿਜਕ ਹੋ ਕੇ ਘੋੜੀ ਦੇਖ ਕੇ, ਘਰੇ ਆ ਕੇ ਦੇਖ ਪਰਖ ਕੇ ਪੂਰੀ ਐਨ ਤਸੱਲੀ ਨਾਲ ਆਪਣੀ ਘੋੜੀ ਖਰੀਦ ਸਕਦਾ। ਤੇ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਦੋਸਤੋ ਘੋੜੀ ਖਰੀਦ ਸਕਦੇ ਹੋ। ਜਿੰਨੀ ਮਾਲਕ ਵੀਰਾਂ ਨੇ ਡਿਟੇਲ ਦੱਸੀ ਆ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਤੇ ਬਾਕੀ ਆਪਣਾ ਸਕਰੀਨ ਤੇ ਨੰਬਰ ਚੱਲੀ ਜਾ ਰਿਹਾ, ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਤੋਂ ਚੈਨਲ ਤੇ ਕੋਈ ਐਡ ਕਰਵਾਉਣੀ ਆ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ, ਨੰਬਰ ਤੁਹਾਡੇ ਸਾਹਮਣੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।